ਹੁਣ ਉਹ ਅੱਜ Punjab Bachao Yatra ਤੇ ਨਿਕਲ ਪਿਆ। ਜਿਨ੍ਹਾਂ ਨੇ ਪੰਜਾਬ ਡੋਬਿਆ ਉਹ Punjab Bachao Yatra ਕਰੀ ਜਾਂਦੇ। ਕੀ ਤੋਂ ਬਚਾਈਏ ਭਾਈ, ਦੱਸੋ ਤਾਂ ਸਹੀ, ਲੁੱਟਿਆ ਤੁਸੀਂ ਐ। ਜਿਵੇਂ ਮੈਂ ਕਲਾਕਾਰੀ 'ਚ ਹੁੰਦਾ ਨਾ, ਆ ਸਾਰੇ ਜਿਹੜੇ ਮੈਨੂੰ ਗਾਲਾਂ ਕੱਢਦੇ ਨੇ ਨਾ, ਸਾਰਿਆਂ ਨੇ ਕਹਿਣਾ ਕਮਾਲ ਦਾ ਕਲਾਕਾਰ ਹੈ ਇਹ ਬੰਦਾ, ਬਹੁਤ ਗ੍ਰੇਟ ਹੈ। ਕਿਉਂਕਿ ਮੈਂ ਉਹਨਾਂ ਦੀਆਂ ਕੁਰਸੀਆਂ ਨੂੰ ਪੈ ਨਿਕਲਿਆ, ਕਹਿੰਦੇ ਬਹੁਤ ਬੰਦਾ ਮਾੜਾ ਵੀ, ਇਹ ਤਾਂ ਬਹੁਤ ਮਾੜਾ ਬੰਦਾ। ਹੱਦ ਹੈ ਯਾਰ, ਇਹ ਕੀ ਨੁਕਸਾਨ ਕਰਤਾ ਮੈਨੂੰ ਦੱਸ ਤਾਂ ਦਿਓ। ਪਿਛਲੇ ਵੀਹ ਸਾਲ ਤੋਂ ਤਾਂ ਉਹਨਾਂ ਦੀ ਰਾਜ ਸੀ, ਇਕੱਲੇ ਵੀਹ ਲਾ ਲਈਏ, ਇਕੱਲੇ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਬਾਈ ਤੱਕ ਵੀਹ ਸਾਲ ਤਾਂ ਦੋ ਬੰਦਿਆਂ ਦੀ ਰਾਜ ਸੀ, ਕੈਪਟਨ ਤੇ ਬਾਦਲ। ਉਹਨਾਂ ਨਾਲ ਇੱਕ ਇੱਕ ਉਹਨਾਂ ਨਾਲ ਸੀ, ਉਹਦੇ ਇੱਕ ਦਾ ਮੁੰਡਾ, ਇੱਕ ਦੀ ਪਤਾ ਨਹੀਂ ਕੀ ਲੱਗਦੀ ਸੀ, ਚਾਰ ਜਾਣੀ ਸੀ। ਚਾਰ ਜਣਿਆਂ ਨੇ ਯਾਰ ਵੀਹ ਸਾਲ ਲੋਕਾਂ ਦੇ ਚਿਹਰਿਆਂ ਤੋਂ ਨੂਰ ਹੀ ਉਡਾ ਕੇ ਰੱਖਤਾ, ਸੱਤਾਂ ਚ ਰੌਣਕਾਂ ਮੁੱਕ ਗਈਆਂ, ਲੋਕ ਬਾਹਰ ਨੂੰ ਭੱਜਣ ਲੱਗੇ, ਯਾਰ ਕਰੀਏ ਕੀ ਆ, ਹਟਦੇ ਹੀ ਨਹੀਂ ਹੈਗੇ ਯਾਰ ਇਹ, ਬਾਰੀ ਬਾਰੀਆਂ ਬੰਨ ਰੱਖੀਆਂ ਨੇ, ਪੰਜ ਸਾਲ ਤੂੰ ਪੰਜ ਸਾਲ ਮੈਂ। ਹੁਣ ਉਹ ਅੱਜ Punjab Bachao Yatra ਤੇ ਨਿਕਲ ਪਿਆ। ਜਿਨ੍ਹਾਂ ਨੇ ਪੰਜਾਬ ਡੋਬਿਆ ਉਹ Punjab Bachao Yatra ਕਰੀ ਜਾਂਦੇ। ਕੀ ਤੋਂ ਬਚਾਈਏ ਭਾਈ, ਦੱਸੋ ਤਾਂ ਸਹੀ, ਲੁੱਟਿਆ ਤੁਸੀਂ ਐ। ਆਪਾਂ ਕਿਉਂ ਉਦਾਸ ਹੋ ਗਏ ਯਾਰ? ਚਾਰ ਪੰਜ ਬੰਦਿਆਂ ਨੇ ਉਦਾਸ ਕਰਤੇ ਆਪਾਂ ਨੂੰ, ਚਾਰ ਪੰਜ ਬੰਦਿਆਂ ਨੇ ਬਸ। ਪਿਛਲੇ ਵੀਹ ਸਾਲ ਤੋਂ ਤਾਂ ਉਹਨਾਂ ਦੀ ਰਾਜ ਸੀ, ਇਕੱਲੇ ਵੀਹ ਲਾ ਲਈਏ, ਇਕੱਲੇ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਬਾਈ ਤੱਕ ਵੀਹ ਸਾਲ ਤਾਂ ਦੋ ਬੰਦਿਆਂ ਦੀ ਰਾਜ ਸੀ, ਕੈਪਟਨ ਤੇ ਬਾਦਲ। ਉਹਨਾਂ ਨਾਲ ਇੱਕ ਇੱਕ ਉਹਨਾਂ ਨਾਲ ਸੀ, ਉਹਦੇ ਇੱਕ ਦਾ ਮੁੰਡਾ, ਇੱਕ ਦੀ ਪਤਾ ਨਹੀਂ ਕੀ ਲੱਗਦੀ ਸੀ, ਚਾਰ ਜਾਣੀ ਸੀ। ਚਾਰ ਜਣਿਆਂ ਨੇ ਯਾਰ ਵੀਹ ਸਾਲ ਲੋਕਾਂ ਦੇ ਚਿਹਰਿਆਂ ਤੋਂ ਨੂਰ ਹੀ ਉਡਾ ਕੇ ਰੱਖਤਾ, ਸੱਤਾਂ ਚ ਰੌਣਕਾਂ ਮੁੱਕ ਗਈਆਂ, ਲੋਕ ਬਾਹਰ ਨੂੰ ਭੱਜਣ ਲੱਗੇ, ਯਾਰ ਕਰੀਏ ਕੀ ਆ, ਹਟਦੇ ਹੀ ਨਹੀਂ ਹੈਗੇ ਯਾਰ ਇਹ, ਬਾਰੀ ਬਾਰੀਆਂ ਬੰਨ ਰੱਖੀਆਂ ਨੇ, ਪੰਜ ਸਾਲ ਤੂੰ ਪੰਜ ਸਾਲ ਮੈਂ। ਹੁਣ ਉਹ ਅੱਜ Punjab Bachao Yatra ਤੇ ਨਿਕਲ ਪਿਆ। ਜਿਨ੍ਹਾਂ ਨੇ ਪੰਜਾਬ ਡੋਬਿਆ ਉਹ Punjab Bachao Yatra ਕਰੀ ਜਾਂਦੇ। ਕੀ ਤੋਂ ਬਚਾਈਏ ਭਾਈ, ਦੱਸੋ ਤਾਂ ਸਹੀ, ਲੁੱਟਿਆ ਤੁਸੀਂ ਐ। ਸੋ ਇਹ ਗੱਲਾਂ ਵੱਲ ਵੀ ਧਿਆਨ ਦਿਆ ਕਰੋ। ਆਪਾਂ ਹਰ ਗੱਲ ਤੇ ਕਹਿੰਦੇ ਨਾ ਛੱਡ ਪਰੇ ਰਾਜਨੀਤੀ, ਆਪਾਂ ਨੇ ਕੀ ਲੈਣਾ। ਨਾ, ਕਿਉਂ ਨਹੀਂ ਲੈਣਾ ਬਈ? ਜਦੋਂ ਰਾਜਨੀਤੀ ਤੁਹਾਡੇ ਚੁੱਲ੍ਹਿਆਂ ਤੱਕ ਆ ਗਈ, ਤੁਹਾਡੇ ਚੁੱਲ੍ਹਿਆਂ ਦੀ ਅੱਗ ਰਾਜਨੀਤੀ ਡਿਸਾਈਡ ਕਰ ਰਹੀ ਹੈ, ਤਾਂ ਤੁਸੀਂ ਫਿਰ ਰਾਜਨੀਤੀ ਨੂੰ ਐਂ ਕਿਉਂ ਕਹਿੰਦੇ ਨੇ ਵੀ ਅਸੀਂ ਕੀ ਲੈਣਾ? ਚੰਗੇ ਮਾੜੇ ਦੀ ਪਛਾਣ ਕਰੋ ਉੱਥੇ। ਮੈਂ ਇਹ ਗੱਲ ਐਮਪੀ ਵੇਲੇ ਵੀ ਬੋਲਦਾ ਰਿਹਾ ਮੈਂ। ਜਦੋਂ ਅੱਜ ਅੱਜ ਤੁਹਾਨੂੰ ਨੌਕਰੀਆਂ ਮਿਲ ਰਹੀਆਂ ਨੇ, ਜਿਹਦੇ 'ਚ ਕੋਈ ਰਾਜਨੀਤੀ ਆ ਜਾਂਦੀ ਗਲਤ, ਸ਼ਾਇਦ ਅੱਧਿਆਂ ਨੂੰ ਨਹੀਂ ਮਿਲਦੀਆਂ ਅੱਜ, ਫਿਰ ਇਹਦਾ ਮਤਲਬ ਸਹੀ ਰਾਜਨੀਤੀ ਜੇ ਅੱਗੇ ਆਈ ਹੋਈ ਹੈ ਤਾਂ ਫਿਰ ਤੁਹਾਡਾ ਅੱਜ ਖੁਸ਼ੀਆਂ ਦਾ ਦਿਨ ਹੈ ਨਾ। ਸੋ ਇਸ ਕਰਕੇ ਜੇ ਭਗਤ ਸਿੰਘ ਜੀ ਕਹਿ ਦਿੰਦੇ, ਕਰਤਾਰ ਸਿੰਘ ਸਰਾਭਾ ਸਾਹਿਬ ਕਹਿ ਦਿੰਦੇ ਕਿ ਆਪਾਂ ਨੇ ਕੀ ਲੈਣਾ, ਉਹ ਕਿਹੜਾ ਉਹ ਕਿਹੜਾ ਆਮ ਘਰਾਂ ਦੇ ਮੁੰਡੇ ਸੀ ਜੀ, ਬਹੁਤ ਵੱਡੇ ਕਹਿੰਦੇ ਕਹਾਉਂਦੇ ਘਰਾਂ ਦੇ ਮੁੰਡੇ ਸੀ ਭਗਤ ਸਿੰਘ ਹੋਰੀ। ਕਰਤਾਰ ਸਿੰਘ ਸਰਾਭਾ, ਸਰਾਭਾ ਪਿੰਡ ਹੈ ਜੀ ਲੁਧਿਆਣੇ ਦੀਆਂ ਜੜ੍ਹਾਂ 'ਚ, ਸਾਢੇ ਤਿੰਨ ਸੌ ਏਕੜ ਦਾ ਮਾਲਕ ਸੀ। ਉਸ ਵੇਲੇ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰਨ ਗਿਆ ਸੀ, ਪਾਇਲਟ ਦਾ। ਉੱਨੀ ਸਾਲ ਦੀ ਉਮਰ 'ਚ ਫਾਂਸੀ ਹੋ ਗਈ ਜੀ। ਜੇ ਉਹ ਕਹਿੰਦਾ ਮੇਰੇ ਕੋਲ ਜ਼ਮੀਨ ਹੈ, ਅੱਜ ਤਾਂ ਉਹਦੀ ਕੀਮਤ ਹੀ ਜੀ ਜ਼ੀਰੋਆਂ ਲਿਖਦੀ ਥੱਕ ਜਾਓਗੇ, ਇੰਨੀ ਕੀਮਤ ਆ ਉੱਥੇ। ਤੇ ਪਾਇਲਟ ਬਣ ਜਾ ਬਣ ਚੱਲਿਆ ਤੇ ਮੈਨੂੰ ਕੀ ਲੋੜ ਹੈ ਦੇਸ਼ ਵਾਸਤੇ? ਪਰ ਉਹਨਾਂ ਨੇ ਲਿਖਿਆ ਸੀ ਫਿਰ, ਜਿਹਨੂੰ ਭਗਤ ਸਿੰਘ ਜੀ ਹਮੇਸ਼ਾ ਜੇਬ 'ਚ ਪਾ ਕੇ ਰੱਖਦੇ ਸੀਗੇ, ਉਹਦੀ ਫੋਟੋ ਦੇ ਪਿੱਛੇ ਲਿਖ ਕੇ, ਕਰਤਾਰ ਸਿੰਘ ਸਰਾਭਾ ਸਾਹਿਬ ਦੀ ਫੋਟੋ ਦੇ ਪਿੱਛੇ ਲਿਖ ਕੇ ਭਗਤ ਸਿੰਘ ਇਹ ਲਿਖ ਕੇ ਰੱਖਦੇ ਸੀ, ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਕਲਾਕਾਰੀ 'ਚ ਜਿਵੇਂ ਮੈਂ ਕਲਾਕਾਰੀ 'ਚ ਹੁੰਦਾ ਨਾ, ਆ ਸਾਰੇ ਜਿਹੜੇ ਮੈਨੂੰ ਗਾਲਾਂ ਕੱਢਦੇ ਨੇ ਨਾ, ਸਾਰਿਆਂ ਨੇ ਕਹਿਣਾ ਕਮਾਲ ਦਾ ਕਲਾਕਾਰ ਹੈ ਇਹ ਬੰਦਾ, ਬਹੁਤ ਗ੍ਰੇਟ ਹੈ। ਕਿਉਂਕਿ ਮੈਂ ਉਹਨਾਂ ਦੀਆਂ ਕੁਰਸੀਆਂ ਨੂੰ ਪੈ ਨਿਕਲਿਆ, ਕਹਿੰਦੇ ਬਹੁਤ ਬੰਦਾ ਮਾੜਾ ਵੀ, ਇਹ ਤਾਂ ਬਹੁਤ ਮਾੜਾ ਬੰਦਾ। ਹੱਦ ਹੈ ਯਾਰ, ਇਹ ਕੀ ਨੁਕਸਾਨ ਕਰਤਾ ਮੈਨੂੰ ਦੱਸ ਤਾਂ ਦਿਓ। ਨੌਕਰੀਆਂ ਦੇਈ ਜਾਂਦੇ ਆ, ਹਸਪਤਾਲ ਖੋਲੀ ਜਾਂਦੇ ਆ ਜਿਹੜੇ ਪੁਰਾਣੇ। ਔਰ ਇੱਕ ਹੋਰ ਛੱਬੀ ਜਨਵਰੀ ਤੋਂ ਲਾਗੂ ਕਰਤਾ ਸੀ, ਪੰਜਾਬ ਦੇ ਕਿਸੇ ਵੀ ਸਰਕਾਰੀ ਹਸਪਤਾਲ ਦੇ ਵਿੱਚ ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਲੈ ਕੇ ਜਾਣ ਦੀ ਪਰਚੀ ਤੇ ਨਹੀਂ ਲਿਖੀ ਜਾਊਗੀ। ਜੇ ਉਹ ਦਵਾਈ ਨਹੀਂ ਹੈਗੀ, ਡਾਕਟਰ ਬਾਹਰੋਂ ਖਰੀਦ ਕੇ ਲਿਆਊਗਾ, ਸਰਕਾਰ ਉਹਨੂੰ ਪੈਸੇ ਦੇਊਗੀ, ਪਰ ਮਰੀਜ਼ ਨਹੀਂ ਜਾਊਗਾ। ਐਕਸ-ਰੇ, ਅਲਟਰਾਸਾਊਂਡ ਸਭ ਸਾਰੇ ਹਸਪਤਾਲਾਂ 'ਚ ਹੋਊਗਾ। ਸਾਡੀ ਤਾਂ ਉਮਰ ਦਾ ਹੀ ਬਹੁਤ ਫਰਕ ਪੈ ਗਿਆ ਲੀਡਰਾਂ ਨਾਲੋਂ। ਅਸੀਂ ਤਾਂ ਪੰਜਾਹ ਪੰਜਾਹ ਪਚਵੰਜਾ ਸਾਲ ਦੇ, ਸਾਡੇ ਪਿੰਡਾਂ ਵੱਲ ਪੰਜਾਹ ਪਚਵੰਜਾ ਸਾਲ ਦਾ ਬੰਦਾ ਮਰ ਜੇ, ਜਲੇਬੀਆਂ ਵੰਡਣ ਲੱਗ ਗਏ। ਕਹਿੰਦੇ ਪੋਤੇ ਦਾ ਮੂੰਹ ਦੇਖ ਕੇ ਹੁਣ ਬਹੁਤ ਹੁੰਦਾ, ਅੱਜ ਕੱਲ ਕੌਣ ਹੁੰਦਾ ਪੰਜਾਹ ਦਾ? ਲੈ ਪੰਜਾਹ ਪਚਵੰਜਾ ਸਾਲ ਤੇ ਅਸੀਂ ਗਿਵ ਅਪ ਕਰਤਾ ਲਾਈਫ ਨੂੰ ਇਹਨਾਂ ਦੀ ਵਜ੍ਹਾ ਨਾਲ। ਚਿੰਤਾ ਚਿਖਾ ਸਮਾਨ ਬਾਣੀ 'ਚ ਲਿਖਿਆ, ਚਿੰਤਾ ਖਾ ਗਈ ਸਾਨੂੰ। ਕਾਹਦੀ ਚਿੰਤਾ? ਫਿਊਚਰ ਦੀ। ਮੁੰਡੇ ਦਾ ਕੀ ਬਣੂਗਾ, ਕੁੜੀ ਦਾ ਵਿਆਹ ਕਿਵੇਂ ਕਰਾਂਗੇ, ਵਿਆਹ ਕਰ ਲਿਆ ਤਾਂ ਕਰਜ਼ਾ ਕਿਵੇਂ ਲਾਹਾਂਗੇ। ਚਿੰਤਾ ਹੀ ਖਾ ਗਈ। ਇਹ ਤੋਂ ਵੱਡਾ ਕੋਈ ਰੋਗ ਹੀ ਨਹੀਂ।